ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਤਰਨਤਾਰਨ ਨਗਰ ਕੌਂਸਲ ਦੀਆਂ ਚੋਣਾਂ 10 ਸਾਲ ਬਾਅਦ ਹੋ ਰਹੀਆਂ ਨੇ ਤੇ ਬਹੁਤ ਸਾਰੇ ਉਮੀਦਵਾਰ ਐਸੇ ਨੇ ਜੋ ਬੜੇ ਚਿਰ ਤੋਂ, ਲੰਮੇ ਸਮੇਂ ਤੋਂ ਉਡੀਕ ਰਹੇ ਸਨ ਕਿ ਕਦ ਨਗਰ ਕੌਂਸਲ ਚੋਣਾਂ ਆਉਣ ਔਰ ਉਹ ਆਪਣੀ ਕੀਤੀ ਹੋਈ ਸੇਵਾ ਦੇ ਵਾਸਤੇ ਆਪਣੀ ਉਮੀਦਵਾਰੀ ਨੂੰ ਜਿਤਾ ਸਕਣ। ਔਰ ਅੱਜ ਨਗਰ ਕੌਂਸਲ ਚੋਣਾਂ ਦਾ ਜਿਹੜਾ ਆ ਲਿਸਟ ਜਾਰੀ ਹੋ ਚੁੱਕੀ ਆ ਔਰ ਵਾਰਡ ਨੰਬਰ 9 ਤੋਂ ਬੀਜੇਪੀ ਵੱਲੋਂ ਮੈਡਮ ਅਨੀਤਾ ਵਰਮਾ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ ਵਾਰਡ ਦੀ ਜਿਹੜੀ ਆ ਉਹ ਵਾਰਡ ਦੀ ਵਾਗਡੋਰ ਜਿਹੜੀ ਆ ਉਹ ਸੰਭਾਲਣ। ਸਾਡੇ ਨਾਲ ਉਹ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਕਿਹੜੇ-ਕਿਹੜੇ ਮੁੱਦਿਆਂ ਦੇ ਤਹਿਤ ਉਹਨਾਂ ਵੱਲੋਂ ਇਹ ਜਿਹੜੀ ਚੋਣ ਲੜੀ ਜਾ ਰਹੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ।
ਮੈਂ ਵੀ ਤੁਹਾਡੇ ਚੈਨਲ ਦਾ, Daily cast Punjabi ਦਾ ਸਵਾਗਤ ਕਰਦੀ ਹਾਂ।
ਮੈਡਮ, ਨਗਰ ਕੌਂਸਲ ਚੋਣਾਂ 10 ਸਾਲ ਬਾਅਦ ਆਈਆਂ ਨੇ ਔਰ ਬਹੁਤ ਸਾਰੇ ਉਮੀਦਵਾਰ ਨੇ ਜਿਹੜੇ ਜਿਨ੍ਹਾਂ ਦੇ ਕਾਗਜ਼ ਵੀ ਰੱਦ ਹੋਏ ਨੇ। ਭਾਜਪਾ ਦੇ ਜਿਹੜੇ ਆ 23 ਉਮੀਦਵਾਰ ਆ, ਇਹਨਾਂ ਦੇ ਨਾਮਜ਼ਦਗੀ ਪੱਤਰਾਂ ਨੂੰ ਬਹਾਲ ਕੀਤਾ ਗਿਆ ਹੈ। ਇਹ ਬਹਾਲ ਨਹੀਂ, ਯਾਨੀ ਕਿ ਯੋਗ ਕਰਾਰ ਦਿੱਤਾ ਗਿਆ ਹੈ। ਦੋ ਉਮੀਦਵਾਰ ਉਹਨਾਂ ਦੇ ਵਿੱਚੋਂ ਅਯੋਗ ਪਾਏ ਗਏ ਨੇ। ਕੀ ਕਹਿਣਾ ਚਾਹੁੰਦੇ ਹੋ?
ਇੱਕ ਉਮੀਦਵਾਰ ਤੇ ਹੈਗੇ ਸੀਗੇ, 12 ਨੰਬਰ ਦੇ ਸੀ ਸ਼ਾਇਦ, ਪੰਡਿਤ ਮਾਲੀ ਰਾਮ ਜੀ। ਉਹਨਾਂ ਦੇ ਇੱਕ ਕਾਗਜ਼ ਮਿਸ ਸੀਗਾ। ਉਹਨਾਂ ਨੇ ਕਾਗਜ਼ ਕੰਪਲੀਟ ਕੀਤੇ ਸੀ, ਕਿਉਂਕਿ ਸਾਰੇ ਕਾਗਜ਼ ਸਾਡੇ ਸਭ ਦੇ ਕੰਪਲੀਟ ਸੀਗੇ, ਉਹਨਾਂ ਦੇ ਵੀ ਕੰਪਲੀਟ ਸੀ। ਅੰਦਰੋਂ ਕੋਈ ਗੱਲ ਹੋਈ ਹੈ ਕਿ ਉਹਨਾਂ ਦਾ ਕਾਗਜ਼ ਮਿਸ ਹੋ ਗਿਆ, ਜਦ ਕਿ ਅਸੀਂ ਉਸ ਕਾਗਜ਼ ਨੂੰ ਵੀ ਉਹਨਾਂ ਨੇ ਉਸੇ ਟਾਈਮ, ਥੋੜ੍ਹੇ ਟਾਈਮ 'ਚ ਬਣਾ ਕੇ ਉਹਨਾਂ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇਹਨੂੰ ਅਸੈਪਟ ਨਹੀਂ ਕੀਤਾ, ਜਿਸ ਕਰਕੇ ਕਿ ਬਹੁਤ ਜ਼ਿਆਦਾ ਦਿੱਕਤ ਹੋਈ ਔਰ ਇਸ ਕਰਕੇ ਉਹਨਾਂ ਨੂੰ ਪਿੱਛੇ ਹੋਣਾ ਪਿਆ।
ਇਹ ਕੀ ਕਾਰਨ ਕੀ ਰਹੇ ਨੇ ਇਹਦੇ ਵਿੱਚ?
ਕਾਰਨ ਇਹੀ ਆ, ਵਿਵਸਥਾ ਵੈ, ਪ੍ਰਸ਼ਾਸਨ ਦਾ ਧੱਕਾ ਵੈ, ਪ੍ਰਸ਼ਾਸਨ ਦਾ ਧੱਕਾ ਵੈ ਕਿ ਉਹਨਾਂ ਨੇ ਉਹ ਤੇ ਸਭ ਦੇ ਕਰਨਾ ਚਾਹੁੰਦੇ ਸੀਗੇ, ਪਰ ਸਾਡੇ ਜਿਹੜੇ ਲੀਡਰ ਸੀਗੇ, ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਜੀ, ਉਹ ਬੜੇ ਇੱਕ ਧਾਕੜ ਤੇ ਇੱਕ ਸੂਝਵਾਨ ਲੀਡਰ ਨੇ, ਜਿਨ੍ਹਾਂ ਨੇ ਅੱਗੇ ਅਸੀਂ ਉਹਨਾਂ ਦੀ ਅਗਵਾਈ ਵਿੱਚ ਹੀ ਸਾਰਿਆਂ ਨੇ ਕਾਗਜ਼ ਭਰੇ ਸੀਗੇ ਤੇ ਉਹਨਾਂ ਨੇ ਜਿਹੜੀ ਅਗਵਾਈ ਕੀਤੀ ਹੈ, ਉਹ ਬਹੁਤ ਹੀ ਸੁਚੱਜੇ ਢੰਗ ਨਾਲ ਕੀਤੀ ਤੇ ਸਾਡੇ ਕਾਗਜ਼ ਬਚਾਏ।
ਹੁਣ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਇਸ ਵਾਰਡ ਨੰਬਰ 9 ਦੀ ਅਗਵਾਈ ਕਰਨ ਦੀ। ਕਿਸ ਤਰੀਕੇ ਦੇ ਨਾਲ ਅਗਵਾਈ ਕਰੋਗੇ?
ਅਸੀਂ ਪੂਰੇ ਤਰੀਕੇ ਦੇ ਨਾਲ ਅਗਵਾਈ ਕਰਾਂਗੇ, ਕਿਉਂਕਿ ਅਸੀਂ ਜਿਹੜੀਆਂ ਜਿਹੜੀਆਂ ਗੱਲਾਂ ਅਸੀਂ ਦੇਖ ਰਹੇ ਹਾਂ ਕਿ ਕਮੀਆਂ ਵੈ, ਕਮੀਆਂ ਪੇਸ਼ੀਆਂ, ਉਹਨਾਂ ਨੂੰ ਦੂਰ ਕਰਾਂਗੇ। ਜਿਵੇਂ ਕਿ ਹੁਣ ਸਫਾਈ ਦਾ ਮੁੱਦਾ ਵੈ ਜਾਂ ਸੀਵਰੇਜ ਹੈ, ਲਾਈਟ ਹੈ, ਕੈਮਰੇ ਹੈ ਲੱਗਣੇ ਚਾਹੀਦੇ, ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਾਂਗੇ। ਔਰ ਸੋਸ਼ਲ ਵਰਕ ਦੇ ਕੰਮ ਵਿੱਚ ਤੇ ਮੈਂ ਹੈ ਹੀ ਹਾਂ, ਇਸ ਕਰਕੇ ਮੈਂ ਸੋਚਦੀ ਹਾਂ ਕਿ ਜਿਹੜਾ ਮੈਨੂੰ ਮਾਣ ਭੱਤਾ ਵੀ ਸਰਕਾਰ ਵੱਲੋਂ ਦਿੱਤਾ ਜਾਏਗਾ, ਮੈਂ ਆਪਣੀ ਵਾਰਡ ਦੀ ਸੇਵਾ ਵਿੱਚ ਲਗਾਵਾਂਗੀ।
ਔਰ ਕਿਹੜੀਆਂ-ਕਿਹੜੀਆਂ ਜਿਹੜੀਆਂ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਹਾਨੂੰ ਇਹ ਜਨਤਾ ਦਾ ਫਤਵਾ ਮਿਲਦਾ ਹੈ ਤਾਂ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਜਿਨ੍ਹਾਂ ਵੱਲ ਧਿਆਨ ਹੈ ਕਿ ਉਹ ਪਹਿਲ ਦੇ ਆਧਾਰ ਤੇ ਕੰਮ ਕਰਵਾਏ ਜਾਣਗੇ?
ਪਹਿਲੇ ਤਾਂ ਦੇਖੋ, ਸਰੀਰ ਆਪਾਂ ਦਾ ਨਿਰੋਗੀ ਰਹਿਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੇ ਮੈਂ ਸਫਾਈ ਵੱਲ ਧਿਆਨ ਦੇਵਾਂਗੀ, ਸੀਵਰੇਜ ਵੱਲ ਧਿਆਨ ਦੇਵਾਂਗੀ ਔਰ ਜਿਹੜੇ ਕਿ ਪ੍ਰਸ਼ਾਸਨ ਵਿਵਸਥਾ ਖਰਾਬ ਹੋਈ ਪਈ ਹੈ, ਡਕੈਤੀ, ਚੋਰੀ, ਇਸ ਤਰ੍ਹਾਂ ਖੂਨ ਖਰਾਬੇ, ਇਹਨਾਂ ਵੱਲ ਧਿਆਨ ਦੇਵਾਂਗੀ, ਕੈਮਰੇ ਲਗਾਏ ਜਾਣਗੇ। ਔਰ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਹੋਇਆ ਪਿਆ ਵਾ ਕਿ ਜਿਵੇਂ ਨਸ਼ੇ ਦਾ ਮੁੱਦਾ, ਨਸ਼ਾ ਵੀ ਬਹੁਤ ਜ਼ਿਆਦਾ ਵੱਧ ਗਿਆ ਵਾ ਔਰ ਨਸ਼ੇ ਤੋਂ ਵੀ ਆਪਾਂ ਆਪਣੀ ਵਾਰਡ ਨੂੰ ਬਚਾਉਣਾ ਵਾ।
ਔਰ ਕਿਹਾ ਜਾ ਰਿਹਾ ਸੀ ਪਹਿਲਾਂ ਪ੍ਰਧਾਨ ਹਰਜੀਤ ਸਿੰਘ ਸੰਧੂ ਵੱਲੋਂ ਕਿ ਆਮ ਆਦਮੀ ਪਾਰਟੀ ਵੱਲੋਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਖੀਰ ਐਂਡ ਟਾਈਮ ਜਦੋਂ ਲਿਸਟਾਂ ਜਾਰੀ ਹੋਈਆਂ ਨੇ ਤਾਂ ਤੁਹਾਡੇ 23 ਉਮੀਦਵਾਰ ਜਿਹੜੇ ਨੇ ਉਹ ਯੋਗ ਕਰਾਰ ਦਿੱਤੇ ਗਏ ਨੇ।
ਉਹ ਤੇ ਉਹਨਾਂ ਦਾ ਇੱਕ ਲੀਡਰਸ਼ਿਪ ਦਾ, ਉਹਨਾਂ ਦੀ ਇੱਕ ਕਾਮਯਾਬ ਲੀਡਰਸ਼ਿਪ ਰਹੀ। ਸਾਡੀ ਬੀਜੇਪੀ ਪਾਰਟੀ ਹੈ ਜਿਨ੍ਹਾਂ ਨੇ ਕਿ ਸਾਡੇ ਪਿੱਛੇ ਸਾਰੇ ਲੀਡਰਸ਼ਿਪ, ਸਾਡੇ ਸਮੁੱਚੀ ਲੀਡਰਸ਼ਿਪ ਖੜੀ ਸੀਗੀ। ਅਗਰ ਉਹ ਨਾ ਖੜੇ ਹੁੰਦੇ ਤੇ ਯਕੀਨਨ ਇਹ ਗੱਲ ਸੀਗੀ ਸਾਡੇ ਤੱਕ ਸਾਡੇ ਸਾਰੇ ਕਾਗਜ਼ ਰੱਦ ਹੋਣੇ ਸੀਗੇ। ਜਿਵੇਂ ਕਿ ਤੁਸੀਂ ਦੇਖਿਆ ਕਾਂਗਰਸ ਦੇ ਕਿੰਨੇ ਰੱਦ ਹੋਏ ਆ, ਤੇ ਉਹਨਾਂ ਨਾਲ ਕੋਈ ਵੀ ਮੈਨੂੰ ਨਜ਼ਰ ਤੇ ਨਹੀਂ ਆਇਆ ਉਹਨਾਂ ਦਾ ਕੋਈ ਧਾਕੜ ਲੀਡਰ, ਜਦਕਿ ਹੋਣਾ ਚਾਹੀਦਾ ਸੀਗਾ, ਕਿਉਂਕਿ ਜਦੋਂ ਸਰਕਾਰਾਂ ਧੱਕੇ ਕਰਦੀਆਂ ਵਾ ਤੇ ਬਾਅਦ ਵਿੱਚ ਬੋਲਣ ਨਾਲੋਂ ਚੰਗਾ ਕਿ ਪਹਿਲੇ ਕੋਈ ਆ ਕੇ ਲੀਡਰ ਖੜਾ ਹੁੰਦਾ, ਤੇ ਸਾਡੇ ਲੀਡਰ ਖੜੇ ਸੀਗੇ ਤੇ ਉਹਨਾਂ ਨੇ ਸਾਡੇ ਨਾਲ ਖੜੇ ਹੋਣ ਕਰਕੇ ਹੀ ਅਸੀਂ ਸਾਰੇ ਬਚ ਸਕੇ ਹਾਂ।
ਹੋਰ ਵੀ ਕਈ ਉਮੀਦਵਾਰ ਨੇ ਜਿਹੜੇ ਆਜ਼ਾਦ ਵਜੋਂ ਵੀ ਤੁਹਾਡੇ ਵਾਰਡ ਦੇ ਵਿੱਚੋਂ ਆਪਣੀ ਦਾਅਵੇਦਾਰੀ ਪੇਸ਼ ਕਰ ਚੁੱਕੇ ਨੇ, ਉਮੀਦਵਾਰ ਨੇ, ਔਰ ਤੁਹਾਡਾ ਉਹਨਾਂ ਨਾਲੋਂ ਅਲੱਗ ਕੀ ਹੈ?
ਮੇਰੀ ਐਜੂਕੇਸ਼ਨ, ਮੇਰੀ ਸਮਝ, ਮੇਰੀ ਸੂਝ-ਬੂਝ, ਕਿਉਂਕਿ ਜਦੋਂ ਮੈਂ 15 ਸਾਲਾਂ ਤੋਂ ਰਾਜਨੀਤੀ ਕਰ ਰਹੀ ਹਾਂ ਤਾਂ ਸਾਰਿਆਂ ਨੂੰ ਪਤਾ ਵਾ ਕਿ ਮੇਰੇ ਕੰਮ ਕਰਨ ਦਾ ਤਰੀਕਾ ਕੀ ਹੈ, ਮੇਰੀ ਸੋਚ ਕੀ ਹੈ। ਤਕਰੀਬਨ ਸਾਰੇ ਸ਼ਹਿਰ ਵਾਸੀ ਮੈਨੂੰ ਜਾਣਦੇ ਆ, ਮੈਂ ਸਾਰਿਆਂ ਵਿੱਚ ਵਿਚਰਦੀ ਹਾਂ ਔਰ ਵਾਰਡ ਦੇ ਵਿੱਚ ਮੇਰਾ ਘਰ ਹੈ। 24 ਘੰਟੇ ਸਭ ਦੇ ਦਰਵਾਜ਼ੇ ਖੁੱਲ੍ਹੇ ਆ, ਕਿਸੇ ਮੇਰੇ ਤੱਕ ਪਹੁੰਚ ਬਣਾਉਣਾ ਕਿਸੇ ਵਾਸਤੇ ਮੁਸ਼ਕਿਲ ਨਹੀਂ ਹੈ। ਔਰ ਬੀਇੰਗ ਲੇਡੀ, ਮੇਰੇ ਕੋਲ ਕੋਈ ਲੇਡੀ ਵੀ ਆ ਸਕਦੀ ਹੈ, ਕੋਈ ਧੀ ਭੈਣ ਸਭ ਬੇਝਿਜਕ ਹੋ ਕੇ ਆ ਸਕਦੀ ਕੰਮ ਕਰਵਾਉਣ, ਤੇ ਇਹ ਸਭ ਤੋਂ ਵੱਡਾ ਇੱਕ ਪੋਜ਼ਿਟਿਵ ਪੁਆਇੰਟ ਹੈ।
ਤੁਹਾਡੇ ਵਾਰਡ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਸ਼ਾਇਦ ਬਣਾਇਆ ਗਿਆ ਸੀ।
ਮੈਂ ਤਾਂ ਕਦੀ ਦੇਖਿਆ ਨਹੀਂ।
ਬਣਿਆ ਸੀ?
ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਦੇਖਿਆ ਨਹੀਂ। ਜੇ ਮੈਂ ਕਿਤੇ ਦੇਖਿਆ ਵੀ ਹੈ ਤਾਂ ਉੱਥੇ ਕੋਈ ਹੁੰਦਾ ਹੀ ਨਹੀਂ। ਇਹ ਸਿਰਫ ਇੱਕ ਜਾਂ ਸਿਰ ਦਰਦ ਦੀ ਗੋਲੀ ਮਿਲ ਜੇਗੀ ਜਾਂ ਬੁਖਾਰ ਦੀ ਗੋਲੀ ਮਿਲ ਜੇਗੀ, ਹੋਰ ਤਾਂ ਕੁਛ ਨਹੀਂ ਹੈ।
ਉਹਦੇ 'ਚ ਕੀ ਆਉਣ ਵਾਲੇ ਸਮੇਂ 'ਚ ਸੁਧਾਰ ਕਰਨਾ ਚਾਹੋਗੇ?
ਮੁਹੱਲਾ ਕਲੀਨਿਕ ਅਗਰ ਖੁਲਵਾਵਾਂਗੇ ਤੇ ਫਿਰ ਇਹੋ ਜਿਹਾ ਖੁੱਲੇਗਾ ਕਿ ਜਿਹਦਾ ਕੋਈ ਫਾਇਦਾ ਵੀ ਹੋਵੇ, ਜਿੱਥੇ ਡਾਕਟਰ ਇੱਕ ਚੰਗੇ ਐਜੂਕੇਟਿਡ ਡਾਕਟਰ ਬੈਠਣ, ਜਿਹੜੇ ਉਹਨਾਂ ਜਾਂ ਟੈਸਟ ਦੀਆਂ ਮਸ਼ੀਨਾਂ ਵੀ ਹੋਣ, ਫੇਰ ਫਾਇਦਾ। ਇੰਜ ਤੇ ਕੋਈ ਫਾਇਦਾ ਨਹੀਂ ਕਿ ਬੁਖਾਰ ਦੇਖ ਲਿਆ ਜਾਂ ਸ਼ੂਗਰ ਟੈਸਟ ਕਰ ਲਈ, ਦੱਸ ਦਿੱਤਾ, ਜਾਂ ਐਮਰਜੈਂਸੀ ਇੱਕ ਗੋਲੀ ਦੇ ਦਿੱਤੀ ਬੁਖਾਰ ਦੀ, ਇਸ ਤਰ੍ਹਾਂ ਤੇ ਕੋਈ ਉਹਦਾ ਕੋਈ ਫਾਇਦਾ ਨਹੀਂ, ਉਹ ਤਾਂ ਖਰਚ ਵਧਾਉਣ ਵਾਲੀ ਗੱਲ ਹੈ।
ਤੁਹਾਡੇ ਵਾਰਡ ਤੋਂ ਸ਼੍ਰੀ ਦਰਬਾਰ ਸਾਹਿਬ ਨੂੰ ਇੱਕ ਰਸਤਾ ਜਾਂਦਾ ਏ ਔਰ ਉਸ ਰਸਤੇ ਦੇ ਉੱਪਰ ਜਿਹੜਾ ਆ ਕੂੜਾ ਕਰਕਟ ਜਿਉਂ ਦਾ ਤਿਉਂ ਪਿਆ ਹੁੰਦਾ ਏ। ਕੀ ਲੱਗਦਾ ਏ ਕਿ ਉਹ ਪਹਿਲ ਦੇ ਆਧਾਰ ਤੇ ਹਟਣਾ ਚਾਹੀਦਾ ਹੈ?
ਸਾਡਾ ਜਿਹੜਾ ਤਰਨਤਾਰਨ ਦੀ ਨਗਰੀ ਹੈ, ਉਹ ਗੁਰੂਆਂ ਦੀ ਨਗਰੀ ਹੈ, ਉਹ ਬਹੁਤ ਪਵਿੱਤਰ ਨਗਰੀ ਹੈ। ਔਰ ਅਸੀਂ ਜਿਸ ਨਗਰੀ ਦੇ ਵਿੱਚ ਅਸੀਂ ਰਹਿ ਰਹੇ ਹਾਂ, ਸਾਨੂੰ ਜੇ ਅਸੀਂ ਗੁਰੂਆਂ ਦੇ ਪ੍ਰਤੀ, ਉਹਨਾਂ ਦੇ ਪ੍ਰਤੀ ਸਾਡੀ ਆਸਥਾ ਨਹੀਂ ਹੈਗੀ ਹੈ, ਜਾਂ ਅਸੀਂ ਬਾਬਾ ਜੀ ਦਾ, ਤੁਸੀਂ ਦੇਖੋ, ਇੰਨੇ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਆ, ਆਪਣੀਆਂ ਕਈ ਬਿਮਾਰੀਆਂ ਉਹਨਾਂ ਦੀ ਕੱਟੀਆਂ ਜਾਂਦੀਆਂ, ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਕਈ ਉਹ ਕੁਛ ਉਹ ਮੰਗਦੇ ਤੇ ਝੋਲੀਆਂ ਭਰ ਕੇ ਜਾਂਦੇ ਆ। ਤੇ ਤੁਸੀਂ ਦੇਖੋ ਆਪਣੇ ਆਪ ਕਿ ਕਮ ਸੇ ਕਮ ਦਰਬਾਰ ਸਾਹਿਬ ਦੇ ਆਲੇ ਦੁਆਲੇ ਤੇ ਸਫਾਈ ਹੋਣੀ ਚਾਹੀਦੀ ਹੈ। ਆਪਾਂ ਨੂੰ ਉੱਥੇ ਵੀ ਗੰਦਗੀ ਦੇਖਣ ਨੂੰ ਮਿਲ ਜਾਂਦੀ ਹੈ ਤੇ ਦਿਲ ਬਹੁਤ ਪਰੇਸ਼ਾਨ ਹੁੰਦਾ ਇਸ ਗੱਲ ਨੂੰ ਦੇਖ ਕੇ।
ਵਾਰਡ ਦੇ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਵਾਰਡ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਵੋਟ ਪਾ ਕੇ ਮੈਨੂੰ ਅੱਗੇ ਲਿਆਓ। ਜਦੋਂ ਤੁਸੀਂ ਇੱਕ, ਫੋਰ ਐਗਜ਼ਾਮਪਲ, ਅਗਰ ਤੁਸੀਂ ਕਿਸੇ ਨੂੰ ਬਿਠਾਉਂਦੇ ਜੇ ਇਮਤਿਹਾਨ ਦੇ ਵਿੱਚ, ਫੇਰ ਹੀ ਪਤਾ ਚੱਲਦਾ ਕਿਸੇ ਦੇ ਫੇਲ ਜਾਂ ਪਾਸ ਹੋਣ ਦਾ। ਤੇ ਹੁਣ ਤੱਕ ਅਸੀਂ ਜਦੋਂ ਚੱਲ ਰਹੇ ਸੀ ਕਿ ਅਸੀਂ ਪੋਸਟਾਂ ਉੱਤੇ ਹੈਗੇ ਸੀ ਆਪਣੇ ਪਾਰਟੀ ਦੇ, ਪਰ ਪਾਰਟੀ ਦੀ ਪੋਸਟ ਦੇ ਉੱਤੇ ਹੋ ਕੇ ਕੰਮ ਕਰਨਾ ਔਰ ਐਮਸੀ ਮਿਊਨਿਸਪਲ ਕਮੇਟੀ ਦੇ ਵਿੱਚ ਬੈਠ ਕੇ ਕੰਮ ਕਰਨ 'ਚ ਬਹੁਤ ਫਰਕ ਹੁੰਦਾ ਹੈ। ਮੈਂ ਚਾਹੁੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਸਾਰੇ ਵੋਟਰ ਮੈਨੂੰ ਚੰਗਾ ਸਪੋਰਟ ਕਰਕੇ ਮੈਨੂੰ ਮਿਊਨਿਸਪਲ ਕਮੇਟੀ 'ਚ ਲੈ ਕੇ ਜਾਣ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੈ ਤੁਹਾਡਾ।
ਧੰਨਵਾਦ।
ਸੋ ਦੋਸਤੋ, ਵਾਰਡ ਨੰਬਰ 9 ਤੋਂ ਇਹ ਸਨ ਮੈਡਮ ਅਨੀਤਾ ਵਰਮਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹ ਕਿਹੜੇ-ਕਿਹੜੇ ਮੁੱਦਿਆਂ ਨੂੰ ਆਧਾਰ ਬਣਾ ਕੇ ਚੋਣਾਂ ਲੜਨਗੇ ਜਾਂ ਆਪਣਾ ਚੋਣ ਪ੍ਰਚਾਰ ਕਰਨਗੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਵੋਟਰਾਂ ਸਪੋਰਟਰਾਂ ਦੀ ਕਸਵੱਟੀ ਤੇ ਕਿੰਨਾ ਖਰਾ ਉਤਰਦੇ ਨੇ। ਤੁਸੀਂ ਦੇਖਦੇ ਰਹੋ Daily cast Punjabi, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।